ਘੜੂਆਂ ਨਗਰ ਪੰਚਾਇਤ ਦੀ ਪ੍ਰਧਾਨ ਬੀਬੀ ਮਨਮੀਤ ਕੌਰ ਦੀ ਅੱਜ ਤਾਜਪੋਸ਼ੀ ਡਾਕਟਰ MLA Charanjit Singh ਚੰਨੀ ਦੇ ਵੱਲੋਂ ਕੀਤੀ ਗਈ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਘੜੂਆਂ, ਜਿੱਥੇ ਬੀਬੀ ਮਨਮੀਤ ਕੌਰ ਜੋ ਕਿ ਨਗਰ ਪੰਚਾਇਤ ਦੇ ਪ੍ਰਧਾਨ ਚੁਣੇ ਗਏ ਸੀ, ਉਹਨਾਂ ਦੀ ਅੱਜ ਤਾਜਪੋਸ਼ੀ ਹੈ। ਤੁਹਾਨੂੰ ਦਿਖਾਉਂਦੇ ਹਾਂ ਸਮਾਗਮ ਦੀਆਂ ਤਸਵੀਰਾਂ।
ਆਜੋ, ਆਜੋ ਮਨਪ੍ਰੀਤ, ਆਜੋ।
ਅੱਗੇ ਆ ਜਾਓ। ਬੋਲੇ ਸੋ ਨਿਹਾਲ। ਸਰੋਪੇ ਵੀ ਲਿਆ, ਸਰੋਪੇ ਵੀ ਲਿਆ। ਬੋਲੇ ਸੋ ਨਿਹਾਲ। ਪ੍ਰਿਆ ਜੀ ਨੂੰ ਹਾਜ਼ਰ। ਬੋਲੇ ਸੋ ਨਿਹਾਲ। ਸਰੋਪਾ ਦੇ। ਸੁਰਜੀਤ ਕੌਰ ਮਾਨ ਸਾਡੀ ਭੈਣ ਜੀ ਨੂੰ ਬੇਨਤੀ ਹੈ। ਬੋਲੇ ਸੋ ਨਿਹਾਲ। ਇਹ ਮੈਂ ਨਹੀਂ ਕਹਿੰਦਾ, ਤੁਸੀਂ ਨਗਰ ਦੇ ਵਿੱਚ ਤੁਸੀਂ ਆਪ ਜਿਹੜਾ ਕਰਦੇ ਹੋ, ਠੀਕ ਹੈ, ਤੁਸੀਂ ਜਾਓਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਇੱਥੇ 2022 ਤੋਂ ਪਹਿਲਾਂ ਦੇ
ਬੋਲੇ ਸੋ ਨਿਹਾਲ।
ਉਹ ਤੁਸੀਂ ਪਿੱਛੇ ਆ ਜਾਓ, ਉਹਨਾਂ ਨੂੰ ਪਿੱਛੇ।
ਅੱਜ ਖੁਸ਼ੀ ਦਾ ਦਿਹਾੜਾ ਹੈ ਕਿ ਸਾਡੀ ਜਿਹੜੀ ਨਗਰ ਪੰਚਾਇਤ ਘੜੂਆਂ, ਉਹਦੀ ਇਲੈਕਸ਼ਨ ਹੋਈ ਸੀ ਹੁਣੇ, ਔਰ ਅਸੀਂ ਦੇਖਿਆ ਕਿ 51 ਫੇਰ ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਨੂੰ ਇੱਥੇ ਮਿਲੀ ਹੈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਹੀ ਚੁਣੇ ਗਏ MC ਸਾਹਿਬਾਨ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਉਸ ਤੋਂ ਬਾਅਦ ਅੱਜ ਜਿਹੜੀ ਤਾਜਪੋਸ਼ੀ ਕੀਤੀ ਜਾ ਰਹੀ ਹੈ, ਔਰ ਸਾਡੇ ਜਿਹੜੇ ਪਹਿਲੀ ਮੀਟਿੰਗ ਹੋਈ ਸੀ, ਉਹਦੇ ਵਿੱਚ ਮਨਮੀਤ ਕੌਰ ਜੀ, ਜੋ ਕਿ 1 ਨੰਬਰ ਵਾਰਡ ਤੋਂ ਚੁਣੇ ਗਏ ਸੀ, ਇਹਨਾਂ ਨੂੰ ਜਿਹੜਾ ਹੈਗਾ ਨਗਰ ਕੌਂਸਲ ਦਾ ਪ੍ਰਧਾਨ ਥਾਪਿਆ ਗਿਆ ਸੀ।
ਤੇ ਸਾਡੇ ਰੀਆ ਜੀ ਜਿਹੜੇ 5 ਨੰਬਰ ਵਾਰਡ ਤੋਂ, ਇਹਨਾਂ ਨੂੰ ਵਾਈਸ ਪ੍ਰਧਾਨ, ਤੇ ਸਾਡੇ ਸੁਖਜੀਤ ਕੌਰ ਜੀ ਜੋ ਕਿ 9 ਨੰਬਰ ਵਾਰਡ ਤੋਂ ਐਮਸੀ ਨੇ, ਇਹਨਾਂ ਨੂੰ ਜਿਹੜਾ ਹੈਗਾ ਜੂਨੀਅਰ ਵਾਈਸ ਪ੍ਰਧਾਨ ਲਗਾਇਆ ਗਿਆ ਸੀ। ਔਰ ਸਾਡੇ ਹਰਪ੍ਰੀਤ ਭੰਡਾਰੀ ਜੀ, ਉਹਨਾਂ ਨੂੰ ਜਿਹੜਾ ਹੈਗਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜਿਹੜਾ ਲਗਾਇਆ ਗਿਆ ਸੀ। ਅੱਜ ਕੁਝ ਕਾਰਨਾਂ ਕਰਕੇ ਉਹ ਇੱਥੇ ਪਹੁੰਚ ਨਹੀਂ ਸਕੇ। ਸੋ ਮੈਂ ਚੁਣੇ ਗਏ ਸਾਡੇ ਪ੍ਰਧਾਨ ਤੇ ਮੀਤ ਪ੍ਰਧਾਨ, ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਸਾਰੇ ਐਮਸੀ ਸਾਹਿਬਾਨ ਉਹਨਾਂ ਨੂੰ ਵੀ ਮੁਬਾਰਕਬਾਦ, ਕਿਉਂਕਿ ਇਹ ਜਿਹੜੇ ਅਹੁਦੇ ਹੈ, ਇਹ ਤਾਂ ਇੱਕ ਜ਼ਿੰਮੇਵਾਰੀ ਹੈ। ਵੈਸੇ ਸਾਡੇ 'ਚ ਜਿੰਨੇ ਵੀ 11 ਦੇ 11 ਸਾਡੇ ਐਮਸੀ ਨੇ, ਉਹ ਆਪਣੇ ਆਪ 'ਚ ਬੜੇ ਸਮਰੱਥ ਨੇ। ਉਹਨਾਂ ਨੇ ਆਪਣੇ ਸਾਰੇ ਵਾਰਡਾਂ 'ਚ, ਆਪਣੇ ਆਪਣੇ ਵਾਰਡ 'ਚ ਪੂਰਾ ਕੰਮ ਜਿਹੜਾ ਹੈਗਾ ਉਹ ਕਰਨਾ ਹੈ, ਤਾਂ ਕਿ ਲੋਕਾਂ ਨੂੰ ਜੋ ਉਹਨਾਂ ਦਾ ਬਣਦਾ ਹੱਕ ਹੈ, ਕਿਉਂਕਿ ਲੋਕਾਂ ਨੇ ਆਪਣਾ ਆਸ਼ੀਰਵਾਦ ਦੇ ਕੇ ਉਹਨਾਂ ਨੂੰ ਐਮਸੀ ਬਣਾਇਆ। ਹੁਣ ਐਮਸੀ ਜਿਹੜੇ ਚੁਣੇ ਗਏ ਨੇ ਔਰ ਜਿਹੜੇ ਪ੍ਰਧਾਨ, ਵਾਈਸ ਪ੍ਰਧਾਨ ਚੁਣੇ ਗਏ ਨੇ, ਇਹਨਾਂ ਦਾ ਫਰਜ਼ ਹੈ ਕਿ ਹੁਣ ਉਹ ਜਿਹੜਾ ਹੈਗਾ ਸਵਾਇਆ ਕਰਕੇ ਜਿਹੜੀ ਆਪਣੇ ਆਵਾਮ ਹੈ, ਆਪਣੇ ਲੋਕ ਨੇ, ਉਹਨਾਂ ਦੀ ਸੇਵਾ ਕਰਨ। ਸੋ ਮੈਂ ਆਸ ਕਰਦਾ ਕਿ ਜੋ ਇਹਨਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ, ਉਹ ਪੂਰੇ ਆਪਣੇ ਤਨਦੇਹੀ ਨਾਲ, ਇਮਾਨਦਾਰੀ ਨਾਲ ਜਿਹੜੀ ਇਹ ਆਪਣੀ ਜ਼ਿੰਮੇਵਾਰੀ ਨਿਭਾਉਣਗੇ ਔਰ ਜਿੰਨੇ ਵੀ ਐਮਸੀ ਸਾਹਿਬਾਨ ਨੇ, ਉਹਨਾਂ ਨੂੰ ਨਾਲ ਲੈ ਕੇ, ਆਪਣਾ ਉਹਨਾਂ ਨੂੰ ਨਾਲ ਲੈ ਕੇ ਤੇ ਸਾਰੇ ਆਪਣੇ ਨਗਰ ਪੰਚਾਇਤ ਘੜੂਆਂ ਦੀ ਜਿਹੜੀ ਡਿਵੈਲਪਮੈਂਟ ਇਹਨਾਂ ਨੇ ਕਰਨੀ ਹੈ। ਇੱਕ ਬਹੁਤ ਵੱਡਾ ਜਿਹੜਾ ਇਹਨਾਂ ਨੂੰ ਸਤਿਕਾਰ ਮਿਲਿਆ, ਕਿਉਂਕਿ ਇਹ ਪਹਿਲੀ ਪਹਿਲੀ ਨਗਰ ਕੌਂਸਲ ਹੈ ਔਰ ਇਹ ਜਿਹੜਾ ਸਾਡਾ ਸ਼ਹਿਰ ਨਗਰ ਕੌਂਸਲ ਘੜੂਆਂ ਇੱਕ ਬਹੁਤ ਹੀ ਪਵਿੱਤਰ, ਇੱਕ ਬਹੁਤ ਹੀ ਜਿਹੜੀ ਇਤਿਹਾਸਿਕ ਜਗ੍ਹਾ ਹੈ, ਜਿੱਥੇ ਸਾਡੇ ਗੁਰੂ ਸਾਹਿਬ ਉਹਨਾਂ ਨੇ ਵੀ ਚਰਨ ਪਾਏ ਨੇ ਔਰ ਉਸ ਤੋਂ ਇਲਾਵਾ ਪਹਿਲਾਂ ਪਾਂਡਵ ਜਿਹੜੇ ਹੈਗੇ ਆ, ਉਹਨਾਂ ਨੇ ਵੀ ਜਿਹੜਾ ਘੜੂਆਂ 'ਚ ਜਿਹੜਾ ਹੈ, ਉਹਨਾਂ ਦੀ ਵੀ ਇਹ ਚਰਨ ਛੋਹ ਪ੍ਰਾਪਤ ਜਿਹੜੀ ਇਹ ਧਰਤੀ ਹੈ। ਸੋ ਮੈਂ ਆਸ ਕਰਦਾ ਕਿ ਇਸ ਧਰਤੀ ਨੂੰ ਇਹ ਹੋਰ ਚਾਰ ਚੰਦ ਲਗਾਉਣਗੇ ਔਰ ਇਸ ਜਿਹੜੀ ਨਗਰ ਪੰਚਾਇਤ ਦੀ ਜਿਹੜੀ ਡਿਵੈਲਪਮੈਂਟ ਹੈ, ਉਹਦੇ ਲਈ ਕਿਸੇ ਤਰ੍ਹਾਂ ਦਾ ਕੋਈ ਕਸਰ ਨਹੀਂ ਛੱਡਣਗੇ। ਔਰ ਮੈਂ ਪਹਿਲਾਂ ਵੀ ਕਿਹਾ ਕਿ ਇਸ ਨਗਰ ਨੂੰ ਅਸੀਂ ਜਿਹੜਾ ਹੈਗਾ ਇੱਕ ਟੂਰਿਜ਼ਮ ਹੱਬ ਦੇ ਤੌਰ ਤੇ ਡਿਵੈਲਪ ਕਰਾਂਗੇ ਔਰ ਨਾਲ ਜਿਹੜੇ ਹੋਰ ਕੰਮਕਾਰ ਨੇ, ਜਿਵੇਂ ਇੱਕ ਨਿਕਾਸੀ ਦਾ ਬਹੁਤ ਵੱਡੀ ਪ੍ਰੋਬਲਮ ਹੈ, ਉਹਦੇ ਲਈ ਜਿਹੜਾ ਐਸਟੀਪੀ ਜਿਹੜਾ ਹੈਗਾ ਇੱਕ ਉਹਦਾ ਕੰਮ ਚੱਲ ਰਿਹਾ, ਬਹੁਤ ਜਲਦ ਉਹ ਵੀ ਤੁਹਾਡੇ ਸਾਹਮਣੇ ਤਿਆਰ ਹੋ ਕੇ ਆਏਗਾ। ਔਰ ਉਸ ਤੋਂ ਇਲਾਵਾ ਅਸੀਂ ਜਿਹੜਾ ਸੀਵਰੇਜ ਸਿਸਟਮ ਤੇ ਸਾਫ਼ ਸਫਾਈ ਤੇ ਸੜਕਾਂ, ਗਲੀਆਂ ਜੇ ਕੋਈ ਰਹਿ ਗਈਆਂ, ਵੈਸੇ ਤਾਂ 3 ਸਾਲ ਦੇ ਅੰਦਰ ਇੰਨਾ ਕੰਮ ਹੋਇਆ ਆਮ ਆਦਮੀ ਪਾਰਟੀ ਵੱਲੋਂ ਕਿ ਮਤਲਬ ਇੱਕ ਜੋ ਅੱਜ ਜਿੱਤ ਮਿਲੀ ਹੈ, ਅਗਰ ਇੱਕ ਹੁੰਜਾ ਫਿਰ ਜਿੱਤ ਮਿਲੀ ਹੈ ਤਾਂ ਉਹ ਇਸੇ ਕਰਕੇ ਮਿਲੀ ਹੈ ਕਿ ਪਹਿਲਾਂ ਕੰਮ ਕੀਤੇ ਗਏ।
ਕੰਮਾਂ ਦੇ ਹਿਸਾਬ ਨਾਲ, ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗੀ ਸੀ। ਔਰ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਕਿਵੇਂ ਨਗਰ ਪੰਚਾਇਤ ਘੜੂਆਂ ਦੀ ਜਿਹੜੀ ਸਾਡੀ ਜਨਤਾ ਹੈ, ਸਾਡੇ ਲੋਕ ਨੇ, ਉਹਨਾਂ ਦਾ ਕਿਵੇਂ ਧੰਨਵਾਦ ਕੀਤਾ ਜਾਵੇ। ਮੇਰੇ ਕੋਲ ਸ਼ਬਦ ਜਿਹੜੇ ਹੈ ਘਟ ਜਾਂਦੇ ਕਈ ਵਾਰੀ ਕਿ ਇੰਨਾ ਸਤਿਕਾਰ ਉਹਨਾਂ ਨੇ ਕੀਤਾ। ਤੇ ਮੈਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਣਾ, ਆਪਣੇ ਵੱਲੋਂ ਵੀ ਤੇ ਆਪਣੀ ਸਾਰੀ ਟੀਮ ਵੱਲੋਂ, ਸਾਡੇ ਪ੍ਰਧਾਨ ਤੇ ਇਹਨਾਂ ਦੀ ਟੀਮ ਤੇ ਸਾਰੇ ਐਮਸੀ ਸਾਹਿਬਾਨ ਵੱਲੋਂ, ਨਗਰ ਪੰਚਾਇਤ ਘੜੂਆਂ ਦੇ ਜਿੰਨੇ ਵੀ ਵਸਨੀਕ ਨੇ, ਉਹਨਾਂ ਨੂੰ ਮੈਂ ਇਹ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦਾ ਇੱਕ ਇੱਕ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕਰਾਂਗੇ ਅਸੀਂ, ਔਰ ਇਸ ਨਗਰ ਨੂੰ ਇੱਕ ਐਸਾ ਸਾਫ਼ ਸੁਥਰਾ ਔਰ ਇੱਕ ਵਧੀਆ ਨਗਰ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਦੇ ਪੂਰੇ ਮੈਂਬਰ ਜਿਹੜੇ ਨੇ ਜੇਤੂ ਹੋਏ ਤੇ, ਪਰ ਉਹਦੇ ਕਈ ਜਿਹੜੇ ਨੇ ਤੁਹਾਡੇ ਐਮਸੀ ਜਿਹੜੇ ਨੇ ਗੈਰ ਹਾਜ਼ਰ ਨੇ ਜੀ, ਉਹਨਾਂ ਦਾ ਕਿਹਾ ਗਿਆ ਸੱਦਾ ਤੱਕ ਨਹੀਂ ਲੱਗਿਆ ਜੀ, ਕਿਉਂ ਗੈਰ ਹਾਜ਼ਰ ਹੈ? ਕਿਆ ਕੋਈ
ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਸਾਰਿਆਂ ਨੂੰ ਸੱਦਾ ਦਿੱਤਾ ਗਿਆ। ਕੋਈ ਆਪਣੀ ਜਿਹੜਾ ਮਜਬੂਰੀ ਕਰਕੇ ਅਗਰ ਨਹੀਂ ਆਏ ਤਾਂ ਉਹਦੇ ਚ ਦੇਖੋ, ਕਿਉਂਕਿ ਇਹ ਸਾਡਾ ਈਓ ਸਾਹਿਬ ਖੜੇ ਨੇ, ਉਹਨਾਂ ਨੇ ਸਾਰਿਆਂ ਨੂੰ, ਈਓ ਸਾਹਿਬ ਸਾਰਿਆਂ ਨੂੰ ਮੈਸੇਜ ਦਿੱਤਾ। ਈਓ ਸਾਹਿਬ, ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੇ ਮੈਸੇਜ ਨਹੀਂ ਸੀ ਦੇਣਾ। ਇਹ ਜਿਹੜੇ ਸਾਡੇ ਈਓ ਸਾਹਿਬ ਨੇ, ਐਗਜ਼ੀਕਿਊਟਿਵ ਆਫੀਸਰ, ਉਹਨਾਂ ਦਾ ਫਰਜ਼ ਹੈ, ਉਹਨਾਂ ਨੇ ਸਾਰਿਆਂ ਨੂੰ ਮੈਸੇਜ ਦਿੱਤਾ, ਸਾਰਿਆਂ ਨੂੰ।
ਉਹ ਦੱਸਿਆ ਜੀ ਉਹਨਾਂ ਨੇ ਸੱਦਾ ਦੇਣ ਤੋਂ ਬਾਅਦ ਵੀ ਕਿਉਂ ਨਹੀਂ ਪਹੁੰਚੇ ਜੀ ਉਰੇ ਜਿਹੜੇ ਨਹੀਂ ਪਹੁੰਚ ਸਕੇ?
ਇੱਕ ਜਿਵੇਂ ਮੈਨੂੰ ਹਰਪ੍ਰੀਤ ਭੰਡਾਰੀ ਜੀ ਦਾ ਹੁਣੇ ਪਤਾ ਲੱਗਿਆ ਕਿ ਉਹ ਕੋਰਟ ਕੇਸ 'ਚ ਹੈ, ਠੀਕ ਹੈ ਜੀ। ਇੱਕ ਸਾਡੇ 1 ਨੰਬਰ ਤੋਂ ਬੈਠੇ, 2 ਨੰਬਰ ਤੋਂ ਸਾਡੇ ਅੰਮ੍ਰਿਤਪਾਲ ਜੀ ਆਏ ਹੋਏ ਆ, ਅੰਮ੍ਰਿਤਪਾਲ,
ਅੰਮ੍ਰਿਤਪਾਲ ਜੀ ਜਸਕਰਨ ਦਾ ਵਿਆਹ ਜਿਹੜੀ ਪਹੁੰਚ ਸਕੇ, ਉਹਦਾ ਵਿਆਹ ਹੋਇਆ ਨਾ, ਮੈਂ ਕੱਲ
ਅੱਛਾ ਹਾਂ, ਉਹ ਉਸ ਕਰਕੇ, ਠੀਕ ਹੈ ਜੀ। ਕਈ ਕਾਰਨ ਹੈ ਜਿਨ੍ਹਾਂ ਕਰਕੇ ਹੋ ਸਕਦਾ ਵੀ ਆਪਾਂ ਨਹੀਂ ਬੰਦਾ ਪਹੁੰਚ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਮੈਂ ਆਪਣੇ ਐਮਐਲਏ ਸਰ ਦਾ ਧੰਨਵਾਦ ਕਰਦੀ ਹਾਂ ਤੇ ਧੰਨਵਾਦ ਕਰਦੀ ਹਾਂ ਕਮਾਂਡੋ ਸਰ ਦਾ ਤੇ ਆਪਣੇ ਜਗਤਾਰ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਆਪਣੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੀ ਜਿਨ੍ਹਾਂ ਨੇ ਸਾਨੂੰ ਆਹ ਮਾਣ ਬਖਸ਼ਿਆ ਜੀ। ਤੇ ਆਪਣੇ ਜਿਹੜੇ ਵੀ ਕੰਮ ਹੈ ਜੀ ਰੁਕੇ ਹੋਏ, ਸਾਰੇ ਕੰਮ ਪੂਰੇ ਕਰਾਵਾਂਗੇ ਜੀ। ਜਿੰਨੇ ਟੈਂਡਰ ਪਾਸ ਹੋਏ ਆ ਜੀ, ਉਹ ਵੀ ਆਪਣਾ ਕੰਮ ਸਾਰੇ ਕਰਾਵਾਂਗੇ ਸਹੀ ਇਮਾਨਦਾਰੀ ਨਾਲ।
Sir, first of all MLA sir का बहुत बहुत thank you कि उन्होंने हमें बहुत बड़ी जिम्मेदारी दी है एंड बिल्कुल टीम वर्क की तरह हम काम करेंगे। कोई भी इलीगल काम है जो यहाँ पे हो रहा है वो होगा नहीं। और जैसे सर ने कहा कि एसटीपी प्लांट हो गया, इन सब पे हम काम करेंगे फॉर श्योर।
ਤੁਸੀਂ ਸਲਾਹਕਾਰ ਬਣ ਕੇ ਚੱਲਣਾ ਹੈ ਜੀ ਇਹਨਾਂ ਦੇ ਨਾਲ, so ਜ਼ਿੰਮੇਵਾਰੀ ਤੁਹਾਡੀ ਵੀ ਵੱਡੀ ਹੈ ਜੀ।
Ji sir, as I said that कि टीम वर्क है सर ये बिल्कुल, जैसे मैम कहेंगे मैं भी मतलब
ਮੈਂ ਧੰਨਵਾਦ ਕਰਦਾ ਹਾਂ ਸਾਡੇ ਨਗਰ ਘੜੂਏ ਦੀ ਸੰਗਤ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਬਹੁਮਤ ਦੇ ਕੇ 11 ਦੀਆਂ 11 ਸੀਟਾਂ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਪਾਈਆਂ। ਤੇ ਮੈਂ ਧੰਨਵਾਦ ਕਰਦਾ ਹਾਂ ਖਾਸ ਤੌਰ ਤੇ ਸਾਡੇ ਸਤਿਕਾਰਯੋਗ, ਸਾਡੇ ਇਲਾਕੇ ਦੀ ਸ਼ਾਨ MLA doctor Charanjit Singh ਦਾ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਕੰਮ ਨਗਰ ਪੰਚਾਇਤ ਘੜੂਆਂ ਜਦੋਂ ਬਣਿਆ ਤੇ 2022 ਤੋਂ ਜਦੋਂ MLA ਸਾਹਿਬ ਨੇ ਸ਼੍ਰੀ ਚਮਕੌਰ ਸਾਹਿਬ ਦੀ ਵਿਧਾਨ ਸਭਾ ਦਾ ਚਾਰਜ ਲਿਆ, ਉਦੋਂ ਤੋਂ MLA ਸਾਹਿਬ ਦੀ ਅਗਵਾਈ ਦੇ ਵਿੱਚ ਵੱਡੇ ਪੱਧਰ ਤੇ ਕੰਮ ਹੋਏ ਨੇ ਨਗਰ ਪੰਚਾਇਤ ਘੜੂਆਂ ਦੇ ਵਿੱਚ। ਇਹ ਮੈਂ ਨਹੀਂ ਕਹਿੰਦਾ, ਤੁਸੀਂ ਨਗਰ ਦੇ ਵਿੱਚ ਤੁਸੀਂ ਆਪ ਗੇੜਾ ਕੱਢ ਲਓ, ਠੀਕ ਹੈ, ਤੁਸੀਂ ਜਾਓਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਉੱਥੇ 2022 ਤੋਂ ਪਹਿਲਾਂ ਦੇ ਕੀ ਸੀਨ ਸੀਗੇ ਤੇ 2022 ਤੇ ਬਾਅਦੋਂ ਅੱਜ ਕੀ ਸੀਨ ਹੈ। ਤੇ ਬਹੁਤ ਵੱਡੇ ਪੱਧਰ ਤੇ ਡਿਵੈਲਪਮੈਂਟ ਹੋਈ ਹੈ, ਜਿਸ ਕਰਕੇ ਲੋਕਾਂ ਨੇ ਐਡਾ ਬੜਾ ਮਤਲਬ ਮਾਰਜਨ ਦੇ ਨਾਲ ਸਾਨੂੰ ਇੱਕ ਤਰਫਾ ਮੁਕਾਬਲੇ ਦੇ ਵਿੱਚ 11 ਦੀਆਂ 11 ਸੀਟਾਂ ਦੇ ਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਹੈ। ਤੇ ਮੈਂ ਸਾਰੇ ਕੌਂਸਲ ਸਾਹਿਬਾਨਾਂ ਨੂੰ, ਪ੍ਰਧਾਨ ਸਾਹਿਬ ਨੂੰ, ਮੀਤ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਜਿਹੜਾ ਲੋਕਾਂ ਨੇ ਤੁਹਾਡੇ ਤੇ ਭਰੋਸਾ ਜਤਾਇਆ ਹੈ, MLA ਸਾਹਿਬ ਨੇ ਤੁਹਾਡੇ ਤੇ ਭਰੋਸਾ ਜਤਾਇਆ ਹੈ, ਇਹ ਭਰੋਸੇ ਨੂੰ ਆਪਾਂ ਨੇ ਕਾਇਮ ਕਰਕੇ ਇਸੇ ਤਰ੍ਹਾਂ ਹੀ ਜਿਹੜੇ ਵਿਕਾਸ ਕਾਰਜ ਨੇ ਹਲਕੇ ਦੇ, ਇਸ ਨਗਰ ਦੇ, ਉਹਨਾਂ ਨੂੰ ਨਿਰੰਤਰ ਜਾਰੀ ਰੱਖਣਾ ਹੈ, ਤਾਂ ਕਿ ਕਿਉਂਕਿ ਲੋਕ ਹੀ ਜਿਹੜੀ ਉਹਨਾਂ ਦੀ ਪਾਵਰ ਹੁੰਦੀ ਹੈ, ਲੋਕਾਂ ਦਾ ਸਤਿਕਾਰ ਤੇ ਲੋਕਾਂ ਦਾ ਵਿਸ਼ਵਾਸ ਸਾਡੇ ਤੇ ਬਣਿਆ ਰਹੇ। ਮੈਂ ਸਾਰਿਆਂ ਦਾ, ਸਾਰੇ ਵੀਰਾਂ, ਆਪਣੀਆਂ ਭੈਣਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਮੈਂ ਫੇਰ ਤੋਂ MLA ਸਾਹਿਬ ਦਾ ਧੰਨਵਾਦ ਕਰਦਾ ਕਿ ਜਿਹੜੀ ਨਾਰੀ ਸ਼ਕਤੀ ਹੈ, ਜਿਹੜੀਆਂ ਸਾਡੀਆਂ ਮਹਿਲਾਵਾਂ ਨੇ, ਜਿਹੜੀ ਉਹਨਾਂ ਨੂੰ ਐਡੀ ਬੜੀ ਪਾਵਰ ਦੇ ਕੇ ਇਸ ਨਗਰ ਪੰਚਾਇਤ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਸਮਝਦਾ ਹਾਂ ਇਤਿਹਾਸ ਦੇ ਵਿੱਚ ਇਦਾਂ ਨਹੀਂ ਹੋਇਆ ਕਿ ਪ੍ਰਧਾਨ ਵੀ ਮਹਿਲਾ, ਮੀਤ ਪ੍ਰਧਾਨ ਵੀ ਮਹਿਲਾਵਾਂ। ਇਹ ਬਹੁਤ ਵੱਡਾ ਮਤਲਬ ਇੱਕ MLA ਸਾਹਿਬ ਨੇ ਮੈਸੇਜ ਦਿੱਤਾ ਹੈ ਕਿ ਸਾਡੀਆਂ ਭੈਣਾਂ ਕਿਸੇ ਤੋਂ ਕਮ ਨਹੀਂ। ਮੈਂ ਫੇਰ ਤੋਂ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਦਾ ਤੇ MLA ਸਾਹਿਬ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਕਾ ਸ਼੍ਰੀ ਚਮਕੌਰ ਸਾਹਿਬ ਦੇ MLA doctor ਚੰਨੀ ਦੇ ਵੱਲੋਂ ਘੜੂਏ ਦੀ ਨਵੀਂ ਪ੍ਰਧਾਨ ਬੀਬੀ ਮਨਮੀਤ ਕੌਰ ਦੀ ਅੱਜ ਤਾਜਪੋਸ਼ੀ ਬੜੇ ਸ਼ਾਨੋ ਸ਼ੌਕਤ ਦੇ ਨਾਲ ਕੀਤੀ ਗਈ। ਮੂੰਹ ਮਿੱਠਾ ਕਰਵਾਇਆ ਗਿਆ ਤੇ ਉਹਨਾਂ ਨੂੰ ਅਹੁਦੇ ਤੇ ਵਿਰਾਜਮਾਨ ਕੀਤਾ ਗਿਆ। ਉਹਨਾਂ ਕਿਹਾ ਕਿ ਘੜੂਏ ਨੂੰ ਜਿਹੜਾ ਹੈ ਇੱਕ ਟੂਰਿਜ਼ਮ ਹੱਬ ਜਿਹੜਾ ਹੈ ਬਣਾਇਆ ਜਾਵੇਗਾ। ਤੇ ਦੂਜੇ ਪਾਸੇ ਬੀਬੀ ਮਨਮੀਤ ਕੌਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੈਂ ਪੰਜਾਬ ਸਰਕਾਰ ਦਾ ਅਤੇ ਡਾਕਟਰ ਚੰਨੀ ਦਾ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਅਹੁਦਾ ਦੇ ਕੇ ਮਾਣ ਬਖਸ਼ਿਆ ਹੈ। ਉਹਨਾਂ ਕਿਹਾ ਕਿ ਮੈਂ ਆਪਣੀ ਇਮਾਨਦਾਰੀ ਦੇ ਨਾਲ ਪੂਰੇ ਪਿੰਡ ਦਾ ਜਿਹੜਾ ਹੈ ਵਿਕਾਸ ਕਰਾਵਾਂਗੀ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।